ਬਹੁਤ ਦੁੱਖ ਹੁੰਦਾ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਦੇਸ਼ ਦਾ ਭਵਿੱਖ ਜਿਹੜਾ ਬਾਹਰਲੇ ਦੇਸ਼ ਨੂੰ ਤਿਆਰ ਬੈਠਾ, ਪਰ ਇੱਥੇ ਆਣ ਕੇ ਅਸੀਂ ਦੇਖਿਆ ਕਿ ਵੇਈਂ ਦੇ ਕਿਨਾਰੇ ਕੁਛ ਇਹੋ ਜਿਹੇ ਆਣ ਕੇ ਲੋਕ ਬੈਠਦੇ ਆ। ਇੱਥੇ ਡਸਟਬਿਨ ਵੀ ਲੱਗੇ ਹੋਏ ਆ, ਫਿਰ ਵੀ ਇਹ ਕੱਚ ਵਗੈਰਾ ਜੋ ਕੁਛ ਹੈ, ਤੁਸੀਂ ਕਿਤੇ ਵੇਈਂ ਦੇ ਵਿੱਚ ਦੇਖੋਗੇ, ਇੰਨਾ ਸਮਾਨ ਆ, ਉਹ ਤੁਰੇ ਜਾਂਦੇ ਸੁੱਟ ਜਾਂਦੇ ਆ। ਸੋ ਸਾਨੂੰ ਇੱਥੇ ਸਿੱਖਣ ਦੀ ਲੋੜ ਆ, ਘੱਟੋ ਘੱਟ ਜੇ ਅਸੀਂ ਇੱਥੇ ਖਾਧਾ ਪੀਤਾ ਕੁਛ, ਉਹਨੂੰ ਅਸੀਂ ਡਸਟਬਿਨ ਵਿੱਚ ਪਾ ਦਈਏ ਜਾਂ ਕਿਸੇ ਲਿਫਾਫੇ ਦੇ ਵਿੱਚ ਪਾ ਦਈਏ ਤਾਂ ਕਿ ਉਹ ਕਿਸੇ ਦੇ ਵੱਜੇ ਨਾ। ਸੋ ਅਸੀਂ ਇਹ ਜਿਹੜੀ ਹੈ, ਕਈ ਵਾਰ ਇਹ ਸੰਗਤਾਂ ਵੀ ਲੰਘਦੀਆਂ ਇੱਥੋਂ ਦੀ, ਬੱਚੇ ਵੀ ਆ, ਕੋਈ ਆਣ ਕੇ ਇੱਥੇ ਬਹਿੰਦਾ ਵੀ ਆ, ਕਿਸੇ ਦੇ ਪੈਰ 'ਚ ਲੱਗ ਸਕਦਾ। ਸੋ ਅਸੀਂ ਜਰਾ ਵੀ ਨਹੀਂ ਸੋਚਦੇ ਕਿ ਸਾਡੀ ਵੀ ਕੁਛ ਫਰਜ਼ ਹੈ, ਸਾਡੀਆਂ ਵੀ ਕੁਛ ਡਿਊਟੀ ਹੈ। ਅਸੀਂ ਵੀ ਸਮਾਜ ਦੇ ਵਿੱਚ ਜਿਹੜਾ ਹੈ ਜੀਵਨ ਜੀ ਰਹੇ ਹਾਂ, ਉਸ ਸਮਾਜ ਦੇ ਵਿੱਚ ਘੱਟੋ ਘੱਟ ਇਸ ਨੂੰ ਸਾਫ਼ ਸੁਥਰਾ ਰੱਖਣ ਵਿੱਚ ਸਹਿਯੋਗੀ ਹੋਈਏ। ਜਾਓ ਜੀ ਸਦਕੇ, ਜਿੱਥੇ ਮਰਜ਼ੀ ਜਾਓ, ਪਰ ਜਦੋਂ ਅਸੀਂ ਬਾਹਰ ਜਾਵਾਂਗੇ ਤੇ ਉਦੋਂ ਜੇ ਇਹੋ ਜਿਹੇ ਕੰਮ ਕਰਾਂਗੇ ਤਾਂ ਉੱਥੇ ਬਹੁਤ ਭਾਰੀ ਜੁਰਮਾਨੇ ਹੋਣਗੇ। ਤੇ ਜਿੱਥੇ ਅਸੀਂ ਇੱਥੇ ਕੁਛ ਸਿੱਖ ਕੇ ਜਾਈਏ ਤੇ ਉੱਥੇ ਜਾ ਕੇ ਦੱਸੀਏ ਕਿ ਅਸੀਂ ਬਾਬੇ ਨਾਨਕ ਦੀ ਧਰਤੀ ਤੋਂ ਆਏ ਹਾਂ, ਅਸੀਂ ਉਹ ਰਹਿਬਰਾਂ ਦੀ ਧਰਤੀ ਤੋਂ ਆਏ ਹਾਂ, ਅਸੀਂ ਹਵਾ, ਪਾਣੀ, ਧਰਤੀ, ਐਨਵਾਇਰਮੈਂਟ ਦਾ ਕੁਛ ਸਿੱਖਿਆ। ਸੋ ਸਾਡੀ ਬੇਨਤੀ ਹੈ ਕਿ ਉਹਨਾਂ ਬੱਚਿਆਂ ਨੂੰ ਵੀ ਜਿਹੜੇ ਇਹੋ ਜਿਹੇ ਕੁਛ ਅੱਗੇ ਤੋਂ ਵਧਣਾ ਚਾਹੁੰਦੇ ਆ, ਬਾਹਰ ਜਾਣਾ ਚਾਹੁੰਦੇ ਆ, ਉਡਾਰੀਆਂ ਮਾਰਨਾ ਚਾਹੁੰਦੇ ਆ, ਪਰ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਕਿ ਅਸੀਂ ਖਾ ਕੇ ਉਹਨੂੰ ਜਿੱਥੇ ਮਰਜ਼ੀ ਸੁੱਟ ਦਿੰਦੇ ਆ, ਜਿੱਥੇ ਮਰਜ਼ੀ ਖਿਲਾਰ ਦਿੰਦੇ ਆ, ਉਹਦੇ ਕੀ ਮਾੜੇ ਪ੍ਰਭਾਵ ਹੋਣਗੇ, ਕਦੇ ਨਹੀਂ ਸੋਚਿਆ। ਆਓ ਸੋਚੀਏ, ਤਾਂ ਹੀ ਅੱਗੇ ਵਧਿਆ ਜਾ ਸਕਦਾ। ਧੰਨਵਾਦ।